ਅਸੀਂ ਵਫਾਦਾਰੀਆਂ ਦੇ ਵਿੱਚ ਵੀ ਅਸੀਂ ਵਫਾਦਾਰ ਆ, ਧੌਂਸੇ ਨਗਾਰੇ ਵੀ ਸਾਨੂੰ ਮਿਲੇ ਆ, ਹਾਂਜੀ, ਖੰਡੇ ਬਾਟੇ ਵੀ ਸਾਨੂੰ ਮਿਲੇ ਆ ਜੀ, ਕਲਗੀਆਂ ਤੋੜੇ ਵੀ ਸਾਨੂੰ ਮਿਲੇ ਆ। ਅਸੀਂ ਤੇ ਇਹਨਾਂ ਨਾਲੋਂ ਬਹੁਤ ਉੱਚੇ ਆ ਤੇ ਇਹ ਸਾਨੂੰ ਸਿਰਫ ਤੇ ਸਿਰਫ ਜਾਇਦਾਦ ਦੇ ਰੋਹਬ ਨਾਲ ਨੀਵਾਂ ਵਿਖਾਉਣ ਦੀ ਕੋਸ਼ਿਸ਼ ਕਰਦੇ ਆ। ਜੇ ਇਹਨਾਂ ਨੂੰ ਪਿਆਰ ਆ ਸਿੱਖੀ ਨਾਲ ਤੇ ਫਿਰ ਸਾਨੂੰ ਭਰਾਵਾਂ ਵਾਂਗੂ ਮਿਲਣ। ਸਾਨੂੰ ਜ਼ਮੀਨ ਭਾਂਡੇ ਤੋਂ ਅਸੀਂ ਗਰੀਬ ਆ, ਬਾਕੀ ਤੇ ਅਸੀਂ ਇਹਨਾਂ ਤੋਂ ਬਹੁਤ ਜ਼ਿਆਦਾ ਉੱਚੇ ਆ, ਬਹੁਤ ਅਮੀਰ ਆ। ਅਸੀਂ ਵਫਾਦਾਰੀਆਂ ਦੇ ਵਿੱਚ ਵੀ ਅਸੀਂ ਵਫਾਦਾਰ ਆ, ਧੌਂਸੇ ਨਗਾਰੇ ਵੀ ਸਾਨੂੰ ਮਿਲੇ ਆ, ਹਾਂਜੀ, ਖੰਡੇ ਬਾਟੇ ਵੀ ਸਾਨੂੰ ਮਿਲੇ ਆ ਜੀ, ਕਲਗੀਆਂ ਤੋੜੇ ਵੀ ਸਾਨੂੰ ਮਿਲੇ ਆ। ਅਸੀਂ ਤੇ ਇਹਨਾਂ ਨਾਲੋਂ ਬਹੁਤ ਉੱਚੇ ਆ ਤੇ ਇਹ ਸਾਨੂੰ ਸਿਰਫ ਤੇ ਸਿਰਫ ਜਾਇਦਾਦ ਦੇ ਰੋਹਬ ਨਾਲ ਨੀਵਾਂ ਵਿਖਾਉਣ ਦੀ ਕੋਸ਼ਿਸ਼ ਕਰਦੇ ਆ। ਤੇ ਹੁਣ ਅਸੀਂ ਕੌਮ ਨੂੰ ਜਗਾ ਰਹੇ ਆ, ਇਹ ਜਾਗਰੂਕਤਾ ਆਏਗੀ। ਅਸੀਂ ਸ਼੍ਰੋਮਣੀ ਕਮੇਟੀ ਦੇ ਇਲੈਕਸ਼ਨ ਲੜਾਂਗੇ, ਉੱਥੇ ਵੀ ਅਸੀਂ ਹਿੱਸੇਦਾਰ ਬੈਠਾਂਗੇ। ਜਿੱਥੇ ਸਾਡੇ ਖਿਲਾਫ ਕੋਈ ਮਸਲਾ ਮਸਲਾ ਦਿਸੇਗਾ, ਉੱਥੇ ਅਸੀਂ ਮੁੱਦਾ ਉਠਾਇਆ ਕਰਾਂਗੇ। ਅਸੀਂ ਮੰਗ ਪੱਤਰ ਨਹੀਂ ਜਾਵਾਂਗੇ। ਪਾਰਲੀਮੈਂਟ ਜਿਹੜੀ ਸਿੱਖਾਂ ਦੀ ਆ ਸ਼੍ਰੋਮਣੀ ਕਮੇਟੀ, ਉਹਦੇ ਵਿੱਚ ਬੈਠ ਕੇ ਅਸੀਂ ਗੱਲ ਰੱਖਿਆ ਕਰਾਂਗੇ। ਆਪਦੀ ਐਤਕੀ ਤਿਆਰੀ ਕਰਨ ਡਏ ਆ। ਮੇਰੀ ਅਪੀਲ ਹੈ ਤੁਹਾਡੇ ਚੈਨਲ ਦੇ ਰਾਹੀਂ ਮਜ਼੍ਹਬੀ ਸਿੱਖ ਕੌਮ ਦੇ ਰੰਗਰੇਟੇ ਸਰਦਾਰਾਂ ਨੂੰ ਕਿ ਦਾੜ੍ਹੀਆਂ ਕੇਸ ਰੱਖੋ ਤੇ ਆਪਦੀਆਂ ਵੋਟਾਂ ਬਣਾਓ ਤੇ ਤਿਆਰੀ ਕਰੋ, ਆਪਣੇ ਇਲਾਕੇ ਦੇ ਵਿੱਚੋਂ ਕੈਂਡੀਡੇਟ ਤਿਆਰ ਕਰੋ ਜਿਹੜਾ ਸ਼੍ਰੋਮਣੀ ਕਮੇਟੀ ਦੇ ਇਲੈਕਸ਼ਨ ਲੜੇ। ਭਾਵੇਂ ਅਸੀਂ ਹਾਰ ਵੀ ਜਾਈਏ, ਪਰ ਅਸੀਂ ਵਿੱਚ ਹਿੱਸਾ ਜ਼ਰੂਰ ਲਵਾਂਗੇ। ਜੇ ਦੋ ਜਾਣੇ ਲੜਦੇ ਆ, ਇੱਕ ਇੱਕ ਜਿੱਤੇਗਾ, ਇੱਕ ਹਾਰੇਗਾ, ਪਰ ਜਿਹੜਾ ਜਿਹਨੇ ਭਾਗ ਹੀ ਨਹੀਂ ਲਿਆ ਉਹਦੇ ਕੋਲ ਤਾਂ ਕੋਈ ਕੁਝ ਵੀ ਨਹੀਂ ਬਚੇਗਾ। ਅਸੀਂ ਹਾਰ ਗਏ, ਅਸੀਂ ਜਿੱਤ ਗਏ, ਸ਼੍ਰੋਮਣੀ ਕਮੇਟੀ ਦੇ ਅਸੀਂ ਇਲੈਕਸ਼ਨ ਲੜਾਂਗੇ। ਤਿਆਰੀ
ਭਾਈ ਸਾਹਿਬ ਜੀ, ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਦੀ ਗੱਲ ਕੀਤੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਕਿਸ ਪਲੇਟ ਦੇ ਅਧੀਨ ਲੜੇ ਜਾਣਗੇ?
ਗੱਲ ਇਸ ਤਰ੍ਹਾਂ ਵੀ ਇਹ ਜਿਹੜਾ ਐਕਟ ਆ ਉਹ ਸੈਂਟਰ ਗਵਰਨਮੈਂਟ ਕੋਲ ਆ। ਸਾਨੂੰ ਜੇ ਸੈਂਟਰ ਗਵਰਨਮੈਂਟ ਦੀ ਹੈਲਪ ਲੈਣੀ ਪਈ, ਅਸੀਂ ਸੈਂਟਰ ਗਵਰਨਮੈਂਟ ਦੀ ਹੈਲਪ ਲਵਾਂਗੇ। ਜੇ ਸਾਨੂੰ ਇਹਨਾਂ ਪਾਰਟੀਆਂ ਚੋਂ ਜਿਹੜੀ ਵੀ ਕੋਈ ਪਾਰਟੀ ਅੱਗੇ ਆਉਂਦੀ ਆ, ਸਾਡੀਆਂ ਸ਼ਰਤਾਂ ਮੰਨੇ, ਸਾਡੇ ਨਾਲ ਵਿਤਕਰਾ ਦੂਰ ਕਰੇ, ਅਸੀਂ ਇਹਨਾਂ ਨਾਲੋਂ ਉੱਚੇ ਆ, ਨੀਵੇਂ ਨਹੀਂ ਆ। ਇਹ ਸਿਰਫ ਜੇ ਇਹ ਨਹੀਂ ਮਤਲਬ ਜੇ ਪੈਸੇ ਨਾਲ ਇਹ ਉੱਚੇ ਤੇ ਪੈਸਾ ਤੇ ਕੰਜਰੀਆਂ ਕੋਲ।